ਲੋਕੀ ਜੰਮਦਿਆਂ ਦੀ ਲੱਖ ਲੱਖ, ਸਵਾ ਲੱਖ, ਸਵਾ ਸਵਾ ਲੱਖ ਰੁਪਈਆ ਫੀਸ ਲੈ ਰਹੇ ਆ, ਤੇ ਪੰਜਾਬ ਰਤਨ ਜਿਹੜਾ ਐਡੇ ਬੜੇ ਘੋੜੇ ਦਾ ਤੇ ਐਡੀ ਲੈਜੈਂਡਰੀ ਮਾਂ ਦਾ ਬੇਟਾ ਹੈਗਾ, ਅਸੀਂ ਇਹਦੀ ਬੜੇ ਹਿਸਾਬ ਨਾਲ ਫੀਸ ਪ੍ਰੂਵ ਕਰਕੇ ਫੇਰ ਆਪਾਂ ਵਧਾ ਰਹੇ।
ਜੀ ਜੀ।
ਕੋਈ ਇਹ ਨਹੀਂ ਸਾਨੂੰ ਕੋਈ ਲਾਂਭਾ ਦੇ ਸਕਦਾ ਤੁਸੀਂ ਜੰਮਦੇ ਦੀ ਕਰਤੀ।
ਸਤਿ ਸ੍ਰੀ ਅਕਾਲ ਦੋਸਤੋ, ਮੈਂ ਹਾਂ ਜੀ ਗੁਰਦੇਵ ਸਿੰਘ। ਅੱਜ ਮੈਂ ਬੈਠਾ ਹੋਇਆ ਜੀ ਪਿੰਡ ਦੌਲਤਪੁਰਾ ਨਵਾਂ ਸ਼ਹਿਰ ਵਿਖੇ। ਮੇਰੇ ਕੋਲ ਬੈਠੇ ਨੇ ਮੇਰੇ ਦੋਸਤ, ਜਿਨ੍ਹਾਂ ਕੋਲ ਇੱਕ ਬਹੁਤ ਚੰਗਾ ਖੂਬਸੂਰਤ ਚੈਂਪੀਅਨ ਮਾਰਵਾੜੀ ਘੋੜਾ। ਮੈਂ ਆਪਣੇ ਵੱਲੋਂ ਘੋੜੇ ਬਾਰੇ ਨਹੀਂ ਦੱਸ ਰਿਹਾ, ਕਿਉਂਕਿ ਮੈਂ ਮੇਰੇ ਭਰਾਵਾਂ ਕੋਲ ਬੈਠਾ, ਜਿਹੜੇ ਘੋੜੇ ਦੇ ਮਾਲਕ ਨੇ ਖੁਦ, ਉਹ ਆਪਣੇ ਘੋੜੇ ਦਾ ਨਾਮ, ਆਪਣੇ ਫਾਰਮ ਦਾ ਨਾਮ ਤੇ ਉਹਦੀ ਇੰਟਰੋਡਕਸ਼ਨ ਦੇ ਦੇਣਗੇ। ਤੇ ਮੇਰੀ ਇੰਟਰੋਡਕਸ਼ਨ ਦੇਣ ਦਾ ਇਹੀ ਮਕਸਦ ਸੀ ਕਿ ਤੁਹਾਨੂੰ ਸਾਰੇ ਭਰਾਵਾਂ ਨੂੰ ਆਪਣੀ ਇਸ ਵੀਡੀਓ ਨਾਲ ਜੋੜ ਸਕਾਂ। ਆਓ ਜੀ ਮੁਲਾਕਾਤ ਕਰਦੇ ਹਾਂ ਦਲਜਿੰਦਰ ਸਿੰਘ ਬਿੱਟੂ ਜੀ ਨਾਲ ਤੇ ਡਾਕਟਰ ਜਸਕਰਨ ਜੀ ਨਾਲ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਡਾਕਟਰ ਸਾਹਿਬ, ਸਭ ਤੋਂ ਪਹਿਲਾਂ ਮੈਨੂੰ ਜਾਣਕਾਰੀ ਦਿਓ ਕਿ ਆਪਾਂ ਆਪਣੇ ਫਾਰਮ ਤੇ ਬੈਠੇ ਹੋਏ ਹਾਂ, ਆਪਣੇ ਸਟੱਡ ਫਾਰਮ ਦਾ ਨਾਮ ਕੀ ਹੈ?
ਵੀਰ ਜੀ, ਸਾਡੇ ਸਟੱਡ ਫਾਰਮ ਦਾ ਨਾਮ ਹੈਗਾ ਬੀਬੀਐਨ ਸਟੱਡ ਫਾਰਮ ਤੇ ਪਿੰਡ ਦੌਲਤਪੁਰ, ਜ਼ਿਲ੍ਹਾ ਨਵਾਂ ਸ਼ਹਿਰ ਪੈਂਦਾ ਜੀ ਇਹਨੂੰ।
ਜ਼ਿਲ੍ਹਾ ਨਵਾਂ ਸ਼ਹਿਰ ਹੈ, ਪਿੰਡ ਦੌਲਤਪੁਰ। ਤੇ ਅੰਕਲ ਜੀ, ਆਪਣੇ ਕੋਲ ਇੱਕ ਬਹੁਤ ਹੀ ਖੂਬਸੂਰਤ ਮਾਰਵਾੜੀ ਘੋੜਾ ਹੈ ਤੇ ਦੋਸਤਾਂ ਨੂੰ ਆਪਾਂ ਅੱਜ ਇੰਟਰੋਡਕਸ਼ਨ ਕਰਾਉਣੀ ਹੈ, ਕਿਉਂਕਿ ਬਹੁਤ ਸਾਰੇ ਆਪਣੇ ਘੋੜਾ ਪਾਲਕ ਵੀਰ ਨੇ ਜਿਹੜੇ ਪੁਰਾਣੇ ਨੇ।
ਹਾਂਜੀ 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 ਹਾਂਜੀ।
ਆਪਣਾ ਘੋੜਾ ਮੈਂ ਦੋਸਤਾਂ ਨੂੰ ਦੱਸਣਾ ਚਾਹੂੰਗਾ, ਇੱਕ ਬਹੁਤ ਹੀ ਫੇਮਸ ਘੋੜਾ ਹੈ ਤੇ ਚੈਂਪੀਅਨ ਘੋੜਾ ਹੈ ਤੇ ਬਹੁਤ ਚੰਗੀ ਬਲੱਡ ਲਾਈਨ ਦਾ ਹੈ। ਤੇ ਜਿੰਨੇ ਵੀ ਪੁਰਾਣੇ ਭਰਾ ਨੇ ਜੁੜੇ ਹੋਏ ਨੇ, ਉਹ ਸਾਰੇ ਹੀ ਇਸ ਘੋੜੇ ਨੂੰ ਚੰਗੀ ਤਰ੍ਹਾਂ ਜਾਣਦੇ ਨੇ। ਇਹ ਵੀਡੀਓ ਬਣਾਉਣ ਦਾ ਮਕਸਦ ਕੀ ਹੈ ਕਿ ਨਵੇਂ ਜਿਹੜੇ ਭਰਾ ਇਸ ਫੀਲਡ ਵਿੱਚ ਆ ਰਹੇ ਨੇ, ਘੋੜਿਆਂ ਦੀ ਦੁਨੀਆ 'ਚ ਨਵੇਂ ਭਰਾ ਜਿਹੜੇ ਜੁੜ ਰਹੇ ਨੇ, ਉਹਨਾਂ ਨੂੰ ਆਪਾਂ ਇਸ ਘੋੜੇ ਨਾਲ ਇੰਟਰੋਡਿਊਸ ਕਰਾਉਣਾ ਹੈ, ਜਾਣ ਪਛਾਣ ਕਰਾਉਣੀ ਹੈ ਕਿ ਕਿਹੜਾ ਘੋੜਾ ਹੈ। ਆਓ ਆਪਾਂ ਪੁੱਛਦੇ ਹਾਂ ਜੀ ਅੰਕਲ ਜੀ ਕੋਲੋਂ। ਅੰਕਲ ਜੀ, ਦੱਸਿਓ ਜੀ ਘੋੜੇ ਦਾ ਨਾਮ ਕੀ ਹੈ?
ਇਹਦਾ ਨਾਂ ਹੈ ਜੀ ਪੰਜਾਬ ਰਤਨ।
ਪੰਜਾਬ ਰਤਨ।
ਰਤਨ।
ਦੋਸਤੋ, ਚੈਂਪੀਅਨ ਤੇ ਫੇਮਸ ਘੋੜਾ ਜੀ ਪੰਜਾਬ ਰਤਨ।
ਪਹਿਲਾਂ ਮੈਂ ਦੱਸਦਾ, ਇਹ ਦੋ ਦੰਦ ਦੇ ਵਿੱਚ ਕਈ ਸ਼ੋਆਂ ਦੇ ਵਿੱਚ ਇਹਨੇ ਲੜੇ ਆ, ਕਿਤੇ ਦੂਏ ਤੇ ਵੀ ਰਿਹਾ ਔਰ ਰਾਂਸੀ ਦੇ ਵਿੱਚ ਇਹ ਪਹਿਲੇ ਨੰਬਰ ਤੇ ਆਇਆ ਰਾਜਸਥਾਨ ਦੇ ਵਿੱਚ ਦੋ ਦੰਦ 'ਚ।
ਵੈਰੀ ਗੁੱਡ। ਰਣਸੀ ਸ਼ੋਅ ਹੁੰਦਾ ਜੀ ਘੋੜਿਆਂ ਦਾ
ਹਾਂਜੀ, ਉੱਥੇ ਦੋ, ਹਾਂਜੀ, ਦੋ ਦੰਦ 'ਚ ਜਾਂ ਪਹਿਲੀ ਜਾਂ ਦੂਜੀ ਵਾਰ
ਜਿਹੜਾ ਪਹਿਲੀ ਵਾਰੀ ਮੇਰੇ ਖਿਆਲ ਨਾਲ ਹੋਇਆ ਸੀਗਾ ਉਸ ਸਾਲ ਰੈਂਸੀ, ਉਦਣ ਇਹ ਉਸ ਸਾਲ ਇਹ ਦੋ ਦੰਦ ਚ ਫਸਟ ਆਇਆ ਸੀ।
ਦੋ ਹਜ਼ਾਰ I think ਉੱਨੀ ਜਾਂ ਵੀਹ ਦੇ ਵਿੱਚ, ਨਹੀਂ
ਬਈ ਉਦੋਂ ਪਤਾ ਨਹੀਂ ਹੁਣ ਯਾਦ ਨਹੀਂ ਮੈਨੂੰ।
ਉੱਨੀ ਵੀਹ ਇੱਕੀ ਚ ਕੁਝ ਹੋਇਆ
ਦੋ
ਹਾਂ, ਕੁਛ
ਸੀ,
ਨਹੀਂ, YouTube ਤੇ ਵੀਡੀਓ ਪਈਆਂ
ਐਦਾਂ ਸੀ।
ਹੈਗੀਆਂ ਨੇ।
ਹੈਗੀਆਂ ਹੈਗੀਆਂ ਦੋ ਦੰਦ 'ਚ
ਉਦੋਂ ਦੋ ਦੰਦ ਦੇ ਵਿੱਚ ਇਹ ਚੈਂਪੀਅਨ ਬਣਿਆ ਸੀ।
ਹਾਂਜੀ ਹਾਂਜੀ।
ਚੈਂਪੀਅਨ ਬਣਿਆ ਸੀ ਰਣਸੀ ਸ਼ੋਅ ਤੇ।
ਦੋ ਦੰਦ ਦਾ ਚੈਂਪੀਅਨ ਘੋੜਾ ਜੀ ਪੰਜਾਬ ਰਤਨ। ਕਿਹੜੇ ਘੋੜੇ ਦਾ ਬੱਚਾ ਜੀ?
ਇਹ ਹੈਗਾ ਜੀ Devraj ਦਾ rania, ਉਹ ਆ ਗਿਆ Dilbagh ਦਾ, ਅੱਗੇ ਇਹਦਾ ਆਪਣੇ ਪੜਦਾਦਾ ਹੋ ਗਿਆ ਆਲੀਸ਼ਾਨ, ਤੇ ਉਸ ਤੋਂ ਅੱਗੇ ਆ ਗਿਆ ਤੂਫਾਨ, ਤੇ ਲੱਕੜਦਾਦਾ ਇਹਦਾ ਤੂਫਾਨ ਹੋ ਗਿਆ।
ਜੀ ਜੀ। ਆਲੀਸ਼ਾਨ ਜੀ, ਆਲੀਸ਼ਾਨ ਜੀ।
ਬੜੀ ਬੜੀ ਮਜ਼ਬੂਤ ਲਾਈਨ ਹੈ,
ਇਹ ਜੀ ਆਲੀਸ਼ਾਨ ਲਾਈਨ ਜਿਹੜੀ ਹੈ ਜਾਂ ਤੂਫਾਨ ਲਾਈਨ ਦੀ ਗੱਲ ਕਰੀਏ ਤਾਂ ਇਸ ਵੇਲੇ ਵਰਲਡ ਵਾਈਡ ਫੇਮਸ ਹੈ ਤੇ Devraj rania ਘੋੜਾ ਆਪਣੇ ਚੰਗੇ ਰਿਜ਼ਲਟਾਂ ਕਰਕੇ ਪਛਾਣਿਆ ਜਾਂਦਾ ਹੈ।
ਫੇਮਸ ਹੈ। ਹਾਂਜੀ ਹਾਂਜੀ।
ਤੇ ਪੰਜਾਬ ਰਤਨ ਘੋੜਾ ਖੁਦ ਵੀ ਇੱਕ ਬਹੁਤ ਖੂਬਸੂਰਤ ਤੇ ਚੰਗੇ ਬੱਚੇ ਪੈਦਾ ਕਰਨ ਵਾਲਾ ਦੋਸਤੋ ਘੋੜਾ, ਤੇ ਇਹ ਬੱਚਾ ਹੈਗਾ Devraj rania ਦਾ।
ਰਣੀਆਂ ਦਾ।
ਇਹਦੀ ਹਾਈਟ ਕਿੰਨੀ ਹੈ ਜੀ?
ਹਾਈਟ ਇਹਦੀ ਛਿਆਹਠ।
ਛਿਆਹਠ ਇੰਚ।
ਹਾਂਜੀ ਹਾਂਜੀ
ਵਾਕਿਆ ਇਹ ਘੋੜਾ ਮਜ਼ਬੂਤ ਵੀ ਬਹੁਤ ਹੈ, ਹਾਈਟ ਵੀ ਛਿਆਹਠ ਇੰਚ ਹੈ ਤੇ ਚੰਗੀ ਬਾਡੀ ਬਣਤਰ ਦਾ ਖੂਬਸੂਰਤ ਘੋੜਾ ਜੀ। ਹਾਂਜੀ ਅੰਕਲ, ਤੁਸੀਂ ਜਿਵੇਂ ਦੱਸਿਆ ਕਿ ਬਾਪ ਦੀ ਲਾਈਨ ਵੱਲੋਂ ਕਿ ਬਹੁਤ ਤਗੜੀ ਲਾਈਨ ਹੈ ਜੀ, ਬਹੁਤ ਸਟਰੋਂਗ ਹੈ।
ਹਾਂਜੀ ਹਾਂਜੀ ਬਹੁਤ ਸਟਰੋਂਗ ਲਾਈਨ, ਬਹੁਤ ਸਟਰੋਂਗ।
ਤੇ ਡਾਕਟਰ ਸਾਹਿਬ, ਇਹਦੀ ਮਦਰ ਬਾਰੇ ਦੱਸੋਗੇ?
ਵੀਰ ਜੀ, ਇਹਨਾਂ ਦੀ ਇਹਦੀ ਮਦਰ ਹੈਗੀ ਸੀ ਕਾਵੇਰੀ, ਜੋ ਇੰਡੀਆ the one of the best Marwari mare ਹੋਈ ਹੈ ਅੱਜ ਤੱਕ ਦੀ।
ਕਾਵੇਰੀ। ਹੂੰ ਜੀ
ਇਹ ਮਾਂ ਵਾਲੇ ਪਾਸਿਓਂ ਕਾਲੇ ਕਾਂਟੇ ਘੋੜੇ ਦਾ ਭਰਾ ਵੀ ਹੈ ਤੇ ਕਵੇਰੀ ਦਾ ਲਾਸਟ ਬੱਚਾ ਹੈਗਾ ਇਹ। ਇਹ ਜਦੋਂ ਛੋਟਾ ਜਿਹਾ ਸੀਗਾ ਉਦੋਂ ਕਵੇਰੀ ਪੂਰੀ ਹੋ ਗਈ ਸੀ ਤੇ ਬਸ ਇੱਕ
ਜੀ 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 ਲੈਜੈਂਡਰੀ ਮੇਅਰ ਤੁਸੀਂ ਦੱਸਿਆ ਜੀ ਕਿ ਵੱਡੀ ਬਰੂਡ ਮੇਅਰ ਜਿਹਨੇ ਬਹੁਤ ਨਾਮੀ ਬੱਚੇ ਪੈਦਾ ਕੀਤੇ ਨੇ, ਨਾਮੀ ਘੋੜੇ।
ਹਾਂ ਹਾਂ
ਤੇ ਕਾਲੇ ਕਾਂਟਾ ਵੀ, ਕਾਲਾ ਕਾਂਟਾ ਵੀ ਕਵੇਰੀ ਦਾ ਬੱਚਾ ਹੈ।
ਹਾਂ ਕਾਲਾ ਕਾਂਟਾ ਵੀ ਕਵੇਰੀ ਦਾ ਬ- ਅਹ ਬੱਚਾ ਹੈ। ਤੇ ਸਭ ਨਾਲੋਂ ਬੜੀ ਗੱਲ ਇਹ ਹੈ ਕਿ ਕਵੇਰੀ ਦਾ ਇਹ ਲਾਸਟ ਰਿਜ਼ਲਟ ਹੈ ਤੇ ਸਭ ਨਾਲੋਂ ਜਵਾਨ ਘੋੜਿਆਂ 'ਚ ਜਿੱਦਾਂ ਹੁੰਦਾ ਕਾਲਾ ਕਾਂਟਾ ਤਾਂ ਚਲੋ ਹੁਣ ਬਹੁਤ ਹੁਣ ਉਮਰ ਦਾ ਹੋ ਗਿਆ, ਹੁਣ ਤਾਂ ਕਾਫੀ ਉਮਰ ਹੋ ਗਈ ਉਹਦੀ, ਪਰ ਇਹ ਸਭ ਨਾਲੋਂ ਜਵਾਨ ਬੱਚਾ ਹੈ ਕਵੇਰੀ ਦਾ।
ਹਾਂਜੀ ਹਾਂਜੀ, ਉਮਰ ਚ ਹੋ ਗਿਆ, ਉਮਰ ਹੋ ਗਈ ਵੀ ਘੱਟ ਉਮਰ ਦਾ ਜਵਾਨ ਬੱਚਾ ਜਿਹੜਾ ਯੰਗ ਆਸਟ੍ਰੇਲੀਅਨ ਆਪਾਂ ਕਹਿ ਦਈਏ ਕਿ ਜਿਹੜਾ ਆਪਣਾ ਪੰਜਾਬ ਰਤਨ ਹੈ, ਇਹ ਬਹੁਤ ਚੰਗੀ ਘੋੜੀ ਕਵੇਰੀ ਦਾ ਬੱਚਾ ਹੈ ਤੇ ਮਾਂ ਵੱਲੋਂ ਇਹ ਕਾਲੇ ਕਾਂਟੇ ਦਾ ਭਰਾ ਹੈ ਤੇ ਪਿਓ ਆ ਗਿਆ ਜੀ Devraj rania, ਜਿਹੜਾ ਕਿ
ਹਾਂਜੀ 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 ਬਿਲਕੁਲ ਜੀ। ਰਣੀਆਂ ਦੋਨੋਂ ਪਾਸਿਓਂ ਦੀ ਟੌਪ ਬਲੱਡ ਲਾਈਨਸ। ਕਵੇਰੀ ਅੱਗੇ ਸੁਲਤਾਨ ਦੀ ਸੀਗੀ ਉਦੈਪੁਰ ਵਾਲੇ,
ਹਾਂ ਕਵੇਰੀ ਹੈਗੀ ਹੈ ਜੀ ਸੁਲਤਾਨ ਉਦੈਪੁਰ ਪੈਲਸ ਲਾਈਨ ਦੇ ਘੋੜੇ ਦੀ ਬੱਚੀ, ਬਹੁਤ ਚੰਗੀ ਘੋੜੀ ਜੀ ਕਵੇਰੀ, ਤੇ ਕਵੇਰੀ ਦਾ ਬੱਚਾ ਪੰਜਾਬ ਰਤਨ।
ਹਾਂਜੀ ਉਹ ਹਾਂਜੀ ਉਹਦੀ ਬੱਚੀ ਸੀਗੀ।
ਤੇ ਦੋਸਤੋ ਦੱਸਣਾ ਚਾਹੂੰਗਾ ਕਿ ਜਿਹੜੇ ਵੀ ਲੋਕ ਮਾਰਵਾੜੀ ਦੇ ਵਿੱਚ ਬਰੀਡਿੰਗ ਕਰਨਾ ਚਾਹੁੰਦੇ ਆ, ਚੰਗੇ ਘੋੜੇ ਦੇ ਬੱਚੇ ਪੈਦਾ ਕਰਨਾ ਚਾਹੁੰਦੇ ਆ, ਤਾਂ ਤੁਸੀਂ ਸਕਰੀਨ ਤੇ ਵੇਖ ਰਹੇ ਹੋ ਪੰਜਾਬ ਰਤਨ ਦੀਆਂ ਝਲਕਾਂ। ਪੰਜਾਬ ਰਤਨ ਘੋੜਾ ਇੱਕ ਬਹੁਤ ਜ਼ਿਆਦਾ ਸੋਹਣਾ, ਵੱਡੇ ਕੱਦ ਦਾ ਤੇ ਚੰਗੀ ਮਜ਼ਬੂਤ ਬਲੱਡ ਲਾਈਨ ਦਾ ਘੋੜਾ ਹੈ। ਤੁਸੀਂ ਇਸ ਘੋੜੇ ਤੋਂ ਬਰੀਡਿੰਗ ਕਰਵਾ ਕੇ ਆਪਣੇ ਸੁਪਨੇ ਪੂਰੇ ਕਰ ਸਕਦੇ ਹੋ, ਬਹੁਤ ਚੰਗੇ ਬੱਚੇ ਪੈਦਾ ਕਰ ਰਿਹਾ। ਆਓ ਆਪਾਂ ਅੱਗੇ ਗੱਲ ਕਰਦੇ ਹਾਂ ਜੀ ਅੰਕਲ ਜੀ ਨਾਲ ਕਿ ਆਪਣੇ ਕੋਲ ਕਿੰਨੇ ਸਾਲਾਂ ਤੋਂ ਹੈ ਜੀ ਪੰਜਾਬ ਰਤਨ?
ਆਪਣੇ ਕੋਲੇ ਦੋ ਸਾਲ ਤੋਂ ਜ਼ਿਆਦਾ ਹੋ ਗਏ ਆ, ਤਕਰੀਬਨ ਢਾਈ ਸਾਲ, ਸਵਾ ਦੋ ਸਾਲ।
ਸਵਾ ਕੁ ਦੋ ਸਾਲ, ਸਵਾ ਕੁ ਦੋ
ਇਸ ਵੇਲੇ ਇਹਦੀ ਪੰਜਾਬ ਰਤਨ ਦੀ ਉਮਰ ਕਿੰਨੀ?
ਇਸ ਵੇਲੇ ਸਾਢੇ ਛੇ ਸਾਲ,
ਸਾਢੇ ਛੇ ਸਾਲ ਦਾ ਹੋ ਗਿਆ ਤੇ ਦੋ ਢਾਈ ਸਾਲ ਤੋਂ ਆਪਣੇ ਕੋਲ ਹੈ।
ਸਾਢੇ ਛੇ ਸਾਲ,
ਤੇ ਆਪਣਾ ਇੱਥੇ ਕਿੰਨੇ ਕਿਤੇ ਬੱਚੇ ਆ ਚੁੱਕੇ ਜਾਂ ਕਿੰਨਾ ਕੁ ਇਹਨੂੰ ਬਰੀਡਿੰਗ ਕਰ ਚੁੱਕੇ ਆ?
ਹਾਂ, ਦੋ ਢਾਈ ਸਾਲ। ਕਾਫੀ ਪੰਜਾਹ ਤੋਂ ਉੱਪਰ ਬੱਚੇ ਆ ਚੁੱਕੇ ਆ ਤੇ ਬਾਕੀ ਅੱਗੇ ਹੋ ਰਹੇ ਆ।
ਵੈਰੀ ਗੁੱਡ। ਜਦੋਂ ਤੁਹਾਡੇ ਕੋਲ ਆਇਆ, ਵੈਰੀ ਗੁੱਡ।
ਹਾਂਜੀ ਹਾਂਜੀ ਹਾਂਜੀ
ਮਤਲਬ ਪਹਿਲਾਂ ਵੀ
ਵੀ ਕਾਫੀ ਆ ਚੁੱਕੇ ਆ, ਕਈ ਆ ਜਾਣੇ ਆ, ਹੁਣ ਘੋੜੀਆਂ ਪ੍ਰੈਗਨੈਂਟ ਵੀ ਆ ਗਈਆਂ, ਬੱਚੇ ਦੇਣ ਵਾਲੇ, ਇੱਕ
ਕਾਫੀ ਆ ਰਹੇ, ਹੁਣ ਜਿੱਦਾਂ ਆ ਰਹੇ ਆ। ਦੋ ਸਾਡੀਆਂ ਘੋੜੀਆਂ ਅੱਗੇ ਇੱਕ ਨੈਕਸਟ
ਬੱਚਾ ਦੇਣ ਵਾਲੀ।
ਬੱਚੀ ਫਾਰਮ ਤੇ ਹੈ
ਮੰਥ ਹੈ ਕੋਈ ਵੀਹ ਪੱਚੀ ਦਿਨ ਤੱਕ।
ਅੱਜ ਵੀ ਜਦੋਂ ਮੈਂ ਸਵੇਰੇ ਆਇਆ ਸੀ ਉਦੋਂ ਵੀ ਇੱਕ ਹਰਿਆਣੇ ਤੋਂ ਘੋੜੀ ਆਈ ਹੈ ਜੀ, ਬਹੁਤ ਦੂਰੋਂ,
ਹਾਂਜੀ ਹਾਂ ਜੀ, ਉਹ ਚਰਖੀ ਦਾਦਰੀ ਤੋਂ ਮੇਰੇ ਖਿਆਲ, ਹਾਂ
ਉਹ ਦਿੱਲੀ ਨੇੜੇ।
ਚਰਖੀ ਦਾਦਰੀ ਤੋਂ ਜੀ।
ਦਾਦਰੀ ਤੋਂ। ਹਾਂਜੀ ਹਾਂਜੀ ਬੜੀ ਦੂਰ, ਬੜੀ ਅੱਛੀ ਲਾਈਨ ਦੀ ਹੈ।
ਤੇ ਉਹ ਘੋੜੀ ਬਹੁਤ ਦੂਰੋਂ ਆਈ ਹੈ ਤੇ ਉਹ ਭਰਾ ਦਾ ਫੋਨ ਵੀ ਆ ਰਿਹਾ ਸੀਗਾ ਕਾਲੇ ਫਰਮਾਨੇ ਦਾ, ਉਹਨਾਂ ਨੇ
ਹਾਂਜੀ ਹਾਂਜੀ ਹਾਂਜੀ
ਹਾਂ ਕਾਲੇ ਵੀਰ ਨੇ ਭੇਜੀ।
ਭੇਜੀ ਹੈ।
ਉਹਨਾਂ ਨੇ ਭੇਜੀ ਹੈ।
ਹਾਂਜੀ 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 ਉਹਨਾਂ ਨੇ ਭੇਜੀ।
ਬਹੁਤ ਪਿਆਰ ਵਾਲੇ ਨੇ ਜੀ, ਤੇ ਉਹਨਾਂ ਨੇ ਘੋੜੀ ਸਪੈਸ਼ਲ ਬਾਈ ਨੇ ਕਾਲੇ ਫਰਮਾਨੇ ਹੋਣਾ ਨੇ ਭੇਜੀ ਹੈ, ਤੇ ਉਹ ਘੋੜੀ ਬਹੁਤ ਚੰਗੀ ਕ੍ਰਾਸ ਹੋਈ ਹੈ ਜੀ, ਬਹੁਤ ਚੰਗੀ ਬਰੀਡ ਹੈ ਤੇ ਘੋੜੀ ਆਉਣ ਵਾਲੇ ਸਮੇਂ 'ਚ ਚੰਗਾ ਬੱਚਾ
ਪਿਆਰ ਵਾਲੇ ਆ ਜੀ। ਹਾਂ ਹਾਂ ਹਾਂ, ਚੰਗੀ, ਚੰਗਾ ਬੱਚਾ ਦੇਗੀ।
ਚੰਗਾ ਬੱਚਾ ਦੇਗੀ ਉਹ ਵੀ।
ਦੇਗੀ। ਤੇ ਇਹਦੀ ਜੀ ਅੱਜ ਕੱਲ ਫੀਸ ਜੇ ਡਾਕਟਰ ਸਾਹਿਬ ਗੱਲ ਕਰੀਏ ਤਾਂ ਤੁਸੀਂ ਹੁਣ ਅੱਜ ਜਿਹੜੀ ਫੀਸ ਇਹਦੀ ਲੈ ਰਹੇ, ਕਿੰਨੀ ਫੀਸ ਚੱਲ ਰਹੀ ਪੰਜਾਬ ਰਤਨ ਦੀ?
ਫੀਸ ਬਾਰੇ ਵੀਰ ਜੀ ਮੈਂ ਇੱਕ ਇਹ ਮੌਕੇ ਦਾ ਲੈ ਕੇ ਮਤਲਬ ਨਜ਼ਾਕਤ ਦੇਖਦੇ ਮੈਂ ਇਹ ਵੀ ਕਹਿਣਾ ਚਾਹੁੰਦਾ, ਅੱਜ ਦੀ ਫੀਸ ਹੈਗੀ ਇਹਦੀ ਇਕਵੰਜਾ ਹਜ਼ਾਰ। ਪਿਛਲੇ ਸਾਲ ਅਸੀਂ ਬਰਸਾਤ ਤੋਂ ਬਾਅਦ ਇਕਵੰਜਾ ਹਜ਼ਾਰ ਕਰਤੀ ਸੀ ਫੀਸ।
ਵਧਾਈ ਸੀ।
ਹਾਂਜੀ, ਪਰ ਉਹ ਆਪਾਂ ਇਦਾਂ ਸੀਗਾ ਕਿ ਜ਼ਿਆਦਾ ਆਪਾਂ ਪਹਿਲਾਂ ਅਨਾਉਂਸ ਨਹੀਂ ਸੀ ਕਰਿਆ ਤੇ ਲੋਕਾਂ ਨੇ ਕਈਆਂ ਨੇ ਸਾਡੇ ਨਾਲ ਇਹ ਰੋਸ਼ ਕਰਿਆ ਸੀਗਾ ਕਿ ਤੁਸੀਂ ਟਾਈਮ ਸਿਰ ਦੱਸਣਾ ਚਾਹੀਦਾ ਸੀ, ਅਸੀਂ ਪਲਾਨ ਬਣਾ ਕੇ ਬੈਠੇ ਸੀਗੇ ਕਿ ਚਲੋ ਫੀਸ ਤਾਂ ਜਿਹਨੇ ਚਲੋ ਦਿੱਤੀ ਸਭ ਨੇ ਜਿੰਨੀ ਆਪਾਂ ਕਰਤੀ।
ਹੂੰ
ਪਰ ਹੁਣ ਮੈਂ ਅੱਜ ਇਹ ਅਨਾਉਂਸ ਪਹਿਲਾਂ ਹੀ ਕਰ ਦਿੰਦਾ ਜੀ, ਆਪਾਂ ਬਰਸਾਤ ਤੋਂ ਬਾਅਦ ਅਗਲਾ ਸੀਜ਼ਨ, ਆਹ ਸੀਜ਼ਨ ਇਕਵੰਜਾ ਹਜ਼ਾਰ ਹੈ, ਅਗਲੇ ਸੀਜ਼ਨ ਤੋਂ ਫੀਸ ਇਹਦੀ ਵਧਾ ਕੇ ਪਝੱਤਰ ਹਜ਼ਾਰ ਹੋ ਰਹੀ ਹੈ।
ਮਤਲਬ ਹੁਣ ਹੁਣ ਚੱਲ ਰਿਹਾ ਜੀ ਮਾਰਚ ਅਪ੍ਰੈਲ,
ਬਰਸਾਤਾਂ ਤੋਂ ਪਹਿਲਾਂ ਸੀਜ਼ਨ ਰਹਿੰਦੇ।
ਜੂਨ ਜੁਲਾਈ ਤੋਂ ਪਹਿਲਾਂ ਪਹਿਲਾਂ, ਵੀ ਜੂਨ ਜੁਲਾਈ ਤੋਂ ਪਹਿਲਾਂ ਪਹਿਲਾਂ ਆਪਾਂ ਇਹਦੀ ਇਕਵੰਜਾ ਹਜ਼ਾਰ ਹੀ ਫੀਸ ਲੈਣੀ ਹੈ।
ਹਾਂਜੀ ਹਾਂਜੀ ਹਾਂਜੀ, ਇਕਵੰਜਾ ਹਜ਼ਾਰ ਹੀ ਲਵਾਂਗੇ ਕਿਉਂਕਿ ਬਹੁਤ ਲੋਕਾਂ ਨੇ ਆਲਰੇਡੀ ਕਮਿਟ ਕਰ ਲਿਆ, ਕਈ ਲੋਕਾਂ ਨੇ ਐਡਵਾਂਸ ਵੀ ਪਾਤੇ ਹੈ ਤੇ ਲੋਕਾਂ ਨੇ ਆਪਾਂ ਫਿਰ ਇਦਾਂ ਦੇਖੋ ਐ ਨਹੀਂ ਹੁੰਦਾ ਕਿ ਜਿਹਨੂੰ ਪਹਿਲਾਂ ਜੋ ਫੀਸ ਕਹਿਤੀ ਉਦੋਂ ਅਲੱਗ ਛੱਡੀ ਹੈ।
ਓਕੇ, ਮਤਲਬ ਅੱਜ ਦੀ ਵੀਡੀਓ ਕਰਨ ਦਾ ਇੱਕ ਹੋਰ ਮਕਸਦ ਹੈ ਕਿ ਆਪਾਂ ਦੋਸਤਾਂ ਨੂੰ ਅਗਾਹ ਕਰਨਾ ਚਾਹੁੰਦੇ ਹਾਂ, ਪਹਿਲਾਂ ਹੀ ਦੱਸਣਾ ਚਾਹੁੰਦੇ ਹਾਂ ਐਡਵਾਂਸ ਕਿ ਪੰਜਾਬ ਰਤਨ ਦੀ ਫੀਸ ਵੱਧ ਰਹੀ ਹੈ।
ਹਾਂਜੀ ਹਾਂ, ਪਝੱਤਰ ਹਜ਼ਾਰ ਹੋ ਜਾਏਗੀ ਬਰਸਾਤ ਤੋਂ ਬਾਅਦ, ਘੱਟੋ ਘੱਟ ਚਾਰ ਤੋਂ ਪੰਜ ਮਹੀਨੇ ਪਹਿਲਾਂ ਅਸੀਂ ਜੀ ਆਪਾਂ ਦੱਸ ਰਹੇ ਸਰੋਤਿਆਂ ਨੂੰ।
ਵੱਧ ਰਹੀ।
ਮਤਲਬ ਅਗਸਤ ਸਤੰਬਰ ਚ ਜਦੋਂ ਦੂਜਾ ਸੀਜ਼ਨ ਆਏਗਾ ਇਸ ਸਾਲ ਦਾ, ਉਸ ਤੋਂ ਬਾਅਦ ਤੁਸੀਂ ਇਹਦੀ ਪਚੱਤਰ ਹਜ਼ਾਰ ਫੀਸ ਲੈਣੀ ਹੈ।
ਹਾਂਜੀ ਵੀਰ ਜੀ, ਉਹਦਾ ਬੜਾ ਇੱਕ ਲੌਜੀਕਲ ਜੀ ਗੱਲ ਹੈ ਕਿ ਇਹ ਲੋਕੀ ਜੰਮਦਿਆਂ ਦੀ ਲੱਖ ਲੱਖ ਸਵਾ ਲੱਖ ਸਵਾ ਸਵਾ ਲੱਖ ਰੁਪਈਆ ਫੀਸ ਲੈ ਰਹੇ ਹੈ ਤੇ ਪੰਜਾਬ ਰਤਨ ਜਿਹੜਾ ਐਡੇ ਬੜੇ ਘੋੜੇ ਦਾ ਤੇ ਐਡੀ ਲੈਜੈਂਡਰੀ ਮਾਂ ਦਾ ਬੇਟਾ ਹੈਗਾ, ਅਸੀਂ ਇਹਦੀ ਬੜੇ ਹਿਸਾਬ ਨਾਲ ਫੀਸ ਪਹਿਲਾਂ ਇਕੱਤੀ ਹਜ਼ਾਰ ਬੇਸਿਕ ਰੱਖੀ।
ਜੀ। ਹੂੰ
ਕੁਝ ਬੱਚੇ ਪੈਦਾ ਕਰੇ ਹੈ ਆਲੇ ਦੁਆਲੇ, ਬਹੁਤ ਬੱਚੇ ਆਏ ਹੈ ਤੁਹਾਡੇ ਮਾਝੇ 'ਚ ਵੀ, ਕੁਝ ਮਾਲਵੇ 'ਚ ਵੀ, ਦੁਆਬੇ 'ਚ ਵੀ, ਹਰਿਆਣੇ 'ਚ, ਹਰ ਥਾਂ ਬੱਚੇ ਆਏ ਨੇ।
ਹੂੰ
ਠੀਕ ਜੀ, ਤੇ ਹੁਣ ਆਪਾਂ ਐਟਲੀਸਟ ਆਪਾਂ ਘੋੜਾ ਰਾਜਸਥਾਨ 'ਚ ਪ੍ਰੂਵ ਕਰਕੇ ਫੇਰ ਆਪਾਂ ਵਧਾ ਰਹੇ।
ਰਾਜਸਥਾਨ ਚ ਵੀ
ਕੋਈ ਇਹ ਨਹੀਂ ਸਾਨੂੰ ਕੋਈ ਲਾਂਭਾ ਦੇ ਸਕਦਾ ਤੁਸੀਂ ਜੰਮਦੇ ਦੀ ਕਰਤੀ। ਅੱਜ ਕੱਲ ਤਾਂ ਜੰਮਦੇ ਦੀ ਲੋਕੀ ਲੱਖ ਸਵਾ ਲੱਖ ਮੰਗਦੇ।
ਕੀ ਤੁਹਾਡੇ ਕਹਿਣ ਦਾ ਮਤਲਬ ਹੈ ਵੀ ਨਵੇਂ ਕੋ ਬੱਚੇ ਤਿਆਰ ਹੋ ਰਹੇ ਆ ਤੇ ਹਜੇ ਉਹਨਾਂ ਦੇ ਰਿਜ਼ਲਟ ਵੀ ਨਹੀਂ ਆਉਂਦੇ ਤੇ ਪਹਿਲਾਂ ਹੀ ਉਹ ਫੀਸ ਲਾਈਨ ਵੇਖ ਕੇ ਫੀਸ ਰੱਖ ਰਹੇ ਆ?
ਉਹ ਭਾਜੀ ਉਹ ਦੇਖੋ ਸਭ ਦੀ ਆਪਣੀ
ਉਹ ਤਾਂ ਚਲੋ
ਸਭ ਦੀ ਆਪਣੀ
ਆਪ ਦੀ ਮਰਜ਼ੀ, ਆਪਾਂ ਕਿਸੇ ਨੂੰ
ਆਪਣੀ ਆਪਣੀ ਆ,
ਤੇ
ਮਾੜਾ ਨਹੀਂ
ਅਸੀਂ ਏਦਾਂ ਨਹੀਂ
ਆਪਣੇ
ਕਹਿੰਦੇ, ਪਰ
ਕਹਿੰਦੇ ਹੈਗੇ
ਕੋਲ ਤਾਂ ਨਾ
ਆਪਾਂ ਇਹ
ਆ।
ਮਤਲਬ ਆਪਾਂ ਗੱਲ ਕਰਦੇ ਹਾਂ ਵੀ ਲਾਈਨ ਵੇਖ ਕੇ ਫੀਸ ਰੱਖਦੇ ਆ, ਆਪਣੇ ਕੋਲ
ਹਾਂਜੀ ਹਾਂਜੀ
ਹਾਂ ਹਾਂ
ਲਾਈਨ ਤਾਂ ਹੈਗੀ ਹੈ, ਆਪਾਂ ਰਿਜ਼ਲਟ ਵੇਖ ਕੇ ਫੀਸ ਵੱਡੀ ਕੀਤੀ।
ਹਾਂ, ਰਿਜ਼ਲਟ ਕੋਈ ਵੀ ਕਿਤੇ ਦੇਖ ਸਕਦਾ।
ਤੁਸੀਂ ਤੁਸੀਂ ਰੁਦਰੀਕਾ ਰੁਦਰੀਕਾ ਬਸ਼ੇਰੀ ਵੀ ਵਿੱਚ ਦਿਖੇਗੀ ਵੀਡੀਓ ਦੇ ਜਾਂ
ਹੁਣ ਦੇਖਦੇ ਆ।
ਹਾਂਜੀ ਹਾਂਜੀ, ਆਪਣੇ ਬਸ਼ੇਰੀ ਹੈ ਜੀ, ਬਹੁਤ ਚੰਗੀ ਰੁਦਰੀਕਾ।
ਦੇਖ ਰਹੀ ਹੋਏਗੀ। ਹਾਂ, ਤੁਸੀਂ ਉਹ ਦੇਖੋ, ਉਹ ਪੰਦਰਾਂ ਮਹੀਨਿਆਂ ਦੀ ਹੈ, ਇਕਾਹਠ ਇੰਚ ਹਾਈਟ ਕਰੀ ਵੀ।
ਹਾਂਜੀ
ਉਹ ਹਾਈਟ ਦੇ ਨਾਲ ਨਾਲ ਉਹਦਾ ਸਟਰਕਚਰ ਦੇਖੋ, ਬੋਨ ਸਾਈਜ਼ ਦੇਖੋ, ਛਾਤੀ ਦੇਖੋ, ਪਿੱਠ ਪੁੜਾ ਦੇਖੋ, ਕੱਟ ਕੰਡੀਸ਼ਨ ਦੇਖੋ।
ਜੀ, ਫੇਸ ਦੀ ਬਰੀਕੀ ਹੈ ਜੀ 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 ਜੀ, ਲੈਂਥ ਬਹੁਤ ਹੈ, ਫੇਸ ਹੈ, ਨੈਕ ਹੈ, ਸਾਰਾ ਕੁਝ ਹੀ ਮਤਲਬ ਦਿਖਦਾ ਵੀ ਇਹਦਾ ਰਿਜ਼ਲਟ ਕਿੰਨਾ ਚੰਗਾ।
ਹਾਂਜੀ ਜੀ।
ਤੇ ਬਹੁਤ ਵਧੀਆ ਜੀ। ਮੈਂ ਜਦੋਂ ਦਾ ਵੀ ਅੱਜ ਆਪਾਂ ਘੋੜਾ ਸ਼ੂਟ ਕੀਤਾ ਵਾ, ਘੋੜੇ ਨੂੰ ਦੇਖ ਕੇ ਨਾ ਬਹੁਤ ਵਧੀਆ ਫੀਲ ਹੋਇਆ। ਘੋੜੇ ਦੀ ਤੁਸੀਂ ਸੰਭਾਲ ਬਹੁਤ ਕੇਅਰ ਕੀਤੀ ਹੋਈ ਹੈ। ਤੇ ਅੰਕਲ ਮੈਨੂੰ ਜ਼ਿਆਦਾ ਪਤਾ ਲੱਗਾ ਸੀ ਵੀ ਤੁਸੀਂ ਜ਼ਿਆਦਾ ਘੋੜੇ ਦੇ ਉੱਪਰ ਰਹਿੰਦੇ ਹੋ।
Thank you. ਮੈਂ ਖੁਦ ਹਾਂ, ਤਕਰੀਬਨ ਪੰਜ ਮਹੀਨੇ ਆਪ ਖੁਦ ਬੜੀ ਮਿਹਨਤ ਕੀਤੀ ਆ।
ਤੇ ਕਿਵੇਂ ਕਿਵੇਂ ਸਾਰੇ ਦਿਨ ਦਾ ਸ਼ਡਿਊਲ ਹੁੰਦਾ ਜੀ, ਸਵੇਰ ਤੋਂ ਲੈ ਕੇ ਸ਼ਾਮ ਤੱਕ ਕੀ ਕੁਝ ਕਰਦੇ ਹੋ?
ਸ਼ਡਿਊਲ ਐਦਾਂ ਸੀਗਾ ਜੀ, ਜਿੱਦਾਂ ਹੁਣ ਸਵੇਰ ਨੂੰ ਪਹਿਲਾਂ ਇਹਨੂੰ ਆਪਾਂ ਸਰਦੀਆਂ ਦੇ ਟਾਈਮ ਨਾ ਥੋੜੀ ਠੰਡ ਜ਼ਿਆਦਾ, ਇਹਨੂੰ ਪਹਿਲਾਂ ਜਿੱਦਾਂ ਦਾਣਾ ਦੇ ਦਿੱਤਾ ਤੇ ਉਸ ਤੋਂ ਬਾਅਦ ਪਾਣੀ ਦੇ ਦਿੱਤਾ।
ਹਾਂਜੀ, ਹੁਣ ਸਰਦੀਆਂ ਸੀਗੀ ਜੀ।
ਫਿਰ ਜਿੱਦਾਂ ਹੀ ਥੋੜਾ ਜਿਹਾ ਮੌਸਮ ਵਧੀਆ ਹੋਣਾ, ਤਕਰੀਬਨ ਨੌ ਵਜੇ ਸੋਹਣਾ ਮੌਸਮ ਹੋ ਜਾਂਦਾ ਸੀ, ਉਸ ਤੋਂ ਫਿਰ ਇਹਦੀ ਰਨਿੰਗ ਆਪਣੇ ਲੰਚਿੰਗ ਡੇਲੀ ਡੇਲੀ ਹਾਏ ਪੈਡਕ ਦੇ ਵਿੱਚ ਖੁੱਲਾ ਛੱਡ ਕੇ, ਇਹ ਨਹੀਂ ਕਦੀ ਉਹ ਰੱਸੀ ਨਾਲ ਨਹੀਂ, ਖੁੱਲਾ ਛੱਡ ਕੇ ਮੈਂ ਪੂਰਾ ਭਜਾਉਣਾ ਇਹਨੂੰ।
ਹੂੰ ਠੀਕ ਹੈ। ਰੋਜ਼ ਮਤਲਬ ਭਜਾਉਂਦੇ ਘੋੜੇ ਨੂੰ, ਲੰਜਿੰਗ ਹੁੰਦੀ ਹੈ ਜਾਂ ਪੈਡਕ 'ਚ ਖੁੱਲਾ ਛੱਡ ਦਿੰਦੇ? ਠੀਕ ਹੈ, ਠੀਕ ਹੈ। ਕਿੰਨੇ ਮਿੰਟ?
ਤੇ ਮੈਂ ਪਹਿਲਾਂ ਪਹਿਲਾਂ ਐਕਚੁਅਲੀ ਮੈਂ ਸ਼ੁਰੂ ਕੀਤਾ ਇਹਨੂੰ ਵੀਹ ਮਿੰਟ ਤੋਂ।
ਵੀਹ ਮਿੰਟ ਲਗਾਤਾਰ ਭੱਜਦੇ ਸੀ?
ਹਾਂ, ਪਹਿਲਾਂ ਦਸ ਪੰਦਰਾਂ ਮਿੰਟ ਦੇ ਰੂਟੀਨ 'ਚ ਆਪਾਂ ਪੜਾਉਂ ਭਜਾਉਂਦੇ ਹੀ ਸੀਗੇ ਡੇਲੀ, ਉਹਦਾ ਸ਼ੁਰੂ ਤੋਂ ਭਜਾਉਂਦੇ ਸੀਗੇ।
ਰੂਟੀਨ 'ਚ ਹੁੰਦਾ। ਹਾਂਜੀ। ਹੂੰ
ਤੇ ਵੀਹ ਮਿੰਟ ਤੋਂ ਜਿੱਦਾਂ ਪੰਦਰਾਂ ਵੀਹ ਵੀਹ ਮਿੰਟ ਤੋਂ ਸ਼ੁਰੂ ਕਰਕੇ ਇਹਨੂੰ ਮੈਂ ਲੈ ਕੇ ਗਿਆ ਇੱਕ ਘੰਟਾ ਪੱਚੀ ਮਿੰਟ ਤੱਕ ਲਗਾਤਾਰ।
ਅੱਛਾ। ਹੂੰ
ਤੇ ਇੱਕ ਘੰਟਾ ਪੱਚੀ ਮਿੰਟ ਦੇ ਫਿਰ ਮੈਂ ਦੇਖਿਆ ਵੀ ਜ਼ਿਆਦਾ, ਕਿਉਂਕਿ ਵੇਟ ਅੱਗੇ ਸਾਰੇ ਭਰਾ ਕਹਿੰਦੇ ਸੀਗੇ ਵੀ ਇਹਨੂੰ ਤੁਸੀਂ ਨਾ ਲੈ ਕੇ ਆਓ ਸ਼ੋਆਂ ਦੇ ਵਿੱਚ ਡਿਸਪਲੇ ਕਰੋ, ਚਲੋ ਅੰਕਲ ਜੀ ਲੈ ਕੇ ਆਓ।
ਹਾਂ, ਡਿਸਪਲੇ ਕਰੋ
ਜਿਨ੍ਹਾਂ ਦੇ ਬੱਚੇ ਵੀ ਆਉਂਦੇ ਸੀ ਉਹ ਵੀ ਫਿਰ ਸਾਰੇ ਕਹਿੰਦੇ ਨਹੀਂ ਅੰਕਲ ਜੀ ਘੋੜਾ ਵਿਖਾਓ।
ਜੀ।
ਤੇ ਫਿਰ ਇਹਨੂੰ ਆ ਗਈ ਆਪਾਂ ਲੁਧਿਆਣੇ, ਜਗਰਾਵੇਂ ਦਾ ਫਰੀਦਕੋਟ ਵੀ ਲੈ ਕੇ ਗਏ। ਤਾਂ ਉਹਦੇ ਗੱਲ ਫਿਰ ਉਸ ਤੋਂ ਬਾਅਦ ਫਿਰ ਇਹਨੂੰ ਜਿੱਦਾਂ ਪਸੀਨਾ ਆ ਜਾਣਾ, ਮਗਰ ਬੰਨ ਗਏ ਤੇ ਫਿਰ ਇਹਦੀ ਖੁਦ ਮਾਲਿਸ਼ ਕੀਤੀ ਆਪਣੇ ਹੱਥ ਨਾਲ ਜੀ,
ਅੱਛਾ, ਆਪਣੇ ਹੱਥ ਨਾਲ ਮਾਲਿਸ਼ ਕਰਦੇ ਹੋ ਤੁਸੀਂ?
ਉਸ ਉਸ ਤਿੰਨ ਚਾਰ ਮਹੀਨਾ 'ਚ ਆਪਾਂ ਨਾ ਕੋਈ ਨੌਕਰ ਸੀਗਾ ਨਾ ਕੁਛ ਸੀਗਾ, ਸਿਰਫ ਆ ਜਿਹੜੇ ਮੋਢਾ ਵਾਲੇ, ਸਿਰਫ ਉਹ ਜ਼ੋਰ ਭਾਰ ਦਾ, ਜਿਹੜੀ ਫਾਦਰ ਸਾਹਿਬ ਦੀ ਸਰਜਰੀ ਹੋ ਰੱਖੀ ਹੈ
ਆਪਣੇ ਹੱਥ ਨਾਲ। ਕੋਈ ਬੰਦਾ ਬੰਦਾ ਨਹੀਂ ਜੀ, ਕੋਈ ਬੰਦਾ ਨਹੀਂ। ਮੁੰਡੇ ਸੀਗੇ ਸਾਡੇ ਜਿਹੜੇ ਘੋੜਿਆਂ ਦੇ ਕੰਮ ਕਰਦੇ ਆ।
ਅੱਛਾ।
ਸਪਾਈਨ ਦੀ। ਹਾਂ,
ਓ ਪਰ ਵਾਕਿਆ ਜੀ ਬਹੁਤ ਸਾਰੇ ਭਰਾ ਜਿਹੜੇ ਘੋੜਾ ਰੱਖਦੇ ਨੇ ਜਾਂ ਚੰਗੇ ਸਟੱਡ ਫਾਰਮ ਵਾਲੇ ਨੇ, ਉਹਨਾਂ ਨੇ ਬਹੁਤ ਜ਼ਿਆਦਾ ਨੌਕਰ ਰੱਖੇ ਹੁੰਦੇ ਆ।
ਤੇ ਹਾਂਜੀ ਹਾਂਜੀ ਹਾਂਜੀ
ਉਹ ਨੌਕਰਾਂ ਨੂੰ ਕਹਿ ਦਿੰਦੇ ਜੀ ਤੁਸੀਂ ਮਾਲਿਸ਼ ਕਰੋ, ਤੁਸੀਂ ਕਰੋ। ਪਰ ਤੁਸੀਂ ਆਪ, ਤੁਹਾਡੇ ਕੋਲ ਵੀ ਬਹੁਤ ਚੰਗਾ ਵੱਡਾ ਫਾਰਮ ਹੈ, ਤੁਹਾਡਾ ਚੰਗਾ ਐਗਰੀਕਲਚਰ ਦਾ ਕੰਮ ਹੈ, ਤੁਹਾਡੇ ਕੋਲ ਨੌਕਰ ਵੀ ਬਹੁਤ ਨੇ, ਪਰ ਤੁਸੀਂ ਆਪਣੇ ਹੱਥ ਨਾਲ ਮਾਲਿਸ਼ ਕਰਨ ਨੂੰ ਕਿਉਂ ਚੰਗਾ ਮੰਨਦੇ ਸੀ?
ਨਹੀਂ ਮੈਂ ਹਾਂ ਨਹੀਂ ਉਹ ਮੈਂ ਹੁਣ ਕੀ ਦੱਸਾਂ ਜੀ, ਮੇਰੇ ਕੋਲ ਸੀਗਾ ਮੁੰਡਾ, ਪਰ ਉਹਨਾਂ ਸੀਗੇ ਚਲੋ ਇੱਕ ਸਟੇਟ ਦੇ, ਕਿਸੇ ਨੂੰ ਕੰਮ ਆਉਂਦਾ ਜਾਂ ਉਹਨੂੰ ਕੰਮ ਨਹੀਂ ਆਉਂਦਾ ਹੋਏਗਾ, ਪਤਾ ਨਹੀਂ, ਮੈਨੂੰ ਸਮਝ ਨਹੀਂ ਲੱਗੀ।
ਹਾਂਜੀ, ਕੋਈ ਹੋਰ ਕੰਮ ਕਰ ਲੈਂਦੇ, ਘੋੜੇ ਨੂੰ ਨਹੀਂ ਸੰਭਾਲ ਸਕਦੇ।
ਤੇ ਮੈਂ ਆਪਣੇ ਬਿਜ਼ਨਸ ਦੇ ਸਿਲਸਿਲੇ 'ਚ ਥੋੜਾ ਬਿਜੀ ਵੀ ਰਹਿੰਦਾ, ਕਿਉਂਕਿ ਮੈਂ ਜ਼ਿਆਦਾਤਰ ਦਿੱਲੀ ਹੁੰਦਾ ਆ।
ਬਿਜ਼ੀ ਵੀ ਸੀ ਜੀ,
ਤੇ ਉਹ ਮੈਂ ਜਦੋਂ ਦੇਖਿਆ ਕਿ ਉਹ ਘੋੜੇ ਦੀ ਗੱਲਬਾਤ ਬਣਦੀ ਨਹੀਂ ਸੀ ਪਈ, ਮੈਂ ਆਇਆ ਦੋ ਚਾਰ ਵਾਰੀ, ਉਹ ਕਹਿੰਦਾ ਜੀ ਮੈਂ ਚੱਲਿਆ, ਮੈਂ ਕਿਹਾ ਜਾ ਕੋਈ ਨਹੀਂ।
ਉਹ ਬੰਦੇ ਕੋਲੋਂ ਨਹੀਂ ਸੀ ਬਣਦੀ।
ਮੈਂ ਫਿਰ ਕੋਈ ਬੁਲਾਇਆ ਨਹੀਂ, ਫਿਰ ਮੈਂ ਆਪ ਹੀ ਮੈਂ ਕੰਮ ਧੰਦਾ ਪਿੱਛੇ ਛੱਡਿਆ। ਮੈਂ ਕਿਹਾ ਚੱਲ ਹੁਣ ਸਾਰੇ, ਹੁਣ ਮੈਨੂੰ ਤਾਂ ਸਾਰੇ ਅੰਕਲ ਜੀ ਕਹਿੰਦੇ ਆ ਜਿੰਨੇ ਵੀ, ਕਿਉਂਕਿ ਸਾਡੀ ਉਮਰ ਵੀ ਸੱਠ ਸਾਲ ਨੂੰ ਪਹੁੰਚਣ ਵਾਲੀ ਹੋ ਗਈ ਹੈ ਤੇ ਅੰਕਲ ਜੀ ਬਜ਼ੁਰਗਾਂ 'ਚ ਆ ਗਏ ਅਸੀਂ।
ਅੱਛਾ।
ਤੇ ਸਾਰੇ ਮੁੰਡਿਆਂ ਨੇ ਨਹੀਂ ਅੰਕਲ ਜੀ ਘੋੜਾ ਲੈ ਕੇ ਆਓ, ਘੋੜਾ ਲੈ ਕੇ ਆਓ, ਅੰਕਲ ਜੀ ਇਹਨੂੰ ਬਣਾਓ। ਅੱਛਾ, ਕਈਆਂ ਨੇ ਆਉਣਾ, ਅੰਕਲ ਜੀ ਘੋੜੇ ਦੀ ਨਾ ਬੰਦੇ ਕੇਅਰ ਨਹੀਂ ਰੱਖਦੇ, ਤੁਸੀਂ ਆਪ ਦੇਖੋ। ਅੱਛਾ ਬੱਚੇ ਹੁਣ ਦੇਖੋ, ਇਹ ਐਮ ਡੀ ਮੈਡੀਸਨ ਹੈ, ਅਸਿਸਟੈਂਟ ਪ੍ਰੋਫੈਸਰ ਦੇਹਰਾਦੂਨ ਹੈ, ਇਹ ਤੋਂ ਛੋਟਾ ਐਮ ਐਸ ਆਰਥੋ ਕਰ ਰਿਹਾ ਆ, ਤੇ ਬੱਚੇ ਦੋਨੇ ਬਿਜੀ।
ਹੂੰ ਜੀ ਜੀ ਜੀ
ਤੇ ਫਿਰ ਮੈਂ ਆਪ ਹੀ ਹੋਇਆ ਫਿਰ ਦੁਆਲੇ, ਤੇ ਮੈਂ ਫਿਰ ਸਾਰਾ ਦਿਨ ਇਹਦੇ ਕੋਲੇ, ਮਗਰ ਤੁਸੀਂ ਇਹਦੀ ਉਹ ਦੇਖਿਆ ਹੀ ਆ ਏਰੀਆ, ਤੁਹਾਨੂੰ ਦਿਖਾ ਦਿਆਂਗੇ ਪਿੱਛੇ, ਉੱਥੇ ਪਛਾੜੀ ਲਾ ਕੇ ਤੇ ਉੱਥੇ ਬੰਨ ਗਏ ਤੇ ਸਾਰਾ ਦਿਨ ਬਸ ਚੱਲ ਮਾਲਿਸ਼ ਚੱਲ ਮਾਲਿਸ਼।
ਜੀ ਜੀ ਜੀ। ਹਾਂਜੀ।
ਜਦੋਂ ਥੱਕ ਜਾਣਾ ਤੇ ਚਾਹ ਮੰਗਾ ਲੈਣੀ, ਕੁਰਸੀ ਤੇ ਬਹਿ ਜਾਣਾ ਤੇ ਕੋਲੇ ਮੋਬਾਈਲ ਦੇ ਉੱਤੇ ਸੱਚੇ ਪਾਤਸ਼ਾਹ ਦਾ ਪਾਠ ਲਾ ਲੈਣਾ ਆ, ਅਕਾਲ ਪੁਰਖ ਦਾ, ਵਾਹਿਗੁਰੂ ਦੀ ਕਿਰਪਾ ਨਾਲ ਉਹ ਸੁਣੀ ਜਾਣਾ ਤੇ ਬੁਸ਼ਰਾ ਖਰਖ ਚੱਲ।
ਜੀ
ਤੇ ਫਿਰ ਸਾਡੇ ਭਾਈ ਸਾਹਿਬ ਨੇ ਹਰਜਿੰਦਰ ਸਿੰਘ ਜੀ, ਐਕਚੁਅਲ 'ਚ ਇਹਨਾਂ ਦਾ ਸਾਡੇ ਲਾਗੇ ਇੱਥੇ ਆਰਾ ਆ, ਤੇ ਇਹਨਾਂ ਨੇ ਜਦੋਂ ਵਿਹਲੇ ਹੋਣਾ ਇਹਨਾਂ ਨੇ ਆ ਕੇ ਬਹਿ ਜਾਣਾ, ਤੇ ਕੁਛ ਇਹਨਾਂ ਨੇ ਆ ਕੇ ਹੌਸਲਾ ਲਿਆ, ਭਾਈ ਤੁਸੀਂ ਤਾਂ ਵੱਟ ਕੱਢ ਤੇ ਤੁਸੀਂ ਤਾਂ ਭਾਈ ਘੋੜਾ ਬਣਾ ਲਿਆ।
ਜੀ।
ਤੇ ਫਿਰ ਇਹਨਾਂ ਨੇ ਆ ਜਾਣਾ ਦੁਪਹਿਰ ਨੂੰ। ਇਹਨਾਂ ਦਾ ਤਕਰੀਬਨ ਮੈਨੂੰ ਲੱਗਦਾ ਚਾਰ ਪੰਜ ਮਹੀਨੇ ਕਿਤੇ ਕਿਤੇ ਗਏ ਹੋਣਗੇ ਗਏ ਹੋਣਗੇ ਨਹੀਂ ਤਾਂ ਦੋ ਘੰਟੇ ਇਹਨਾਂ ਨੇ ਆ ਜਾਣਾ ਕੋਲੇ।
ਅੱਛਾ ਜੀ।
ਫਿਰ ਇਹ ਸਾਡਾ ਭਾਣਜਾ ਹੈ ਜੀ, ਤੇ ਇਹਨੇ ਇਹਨੇ ਜਿੰਮ ਛੱਡ ਕੇ ਇਹਨੇ ਕਹਿਣਾ ਅੰਕਲ ਜੀ ਮੈਂ ਵੀ ਆ ਗਿਆ, ਮੈਂ ਮਾਮਾ ਮੈਂ ਆ ਗਿਆ। ਮੁੜ ਕੇ ਫਿਰ ਇਹਨੇ ਵੀ ਮੇਰੇ ਕੋਲੇ ਤੇ ਚਲੋ ਚੱਲ ਫਿਰ।
ਤੇ ਮਤਲਬ ਕਿੰਨੇ ਘੰਟੇ ਤੁਸੀਂ ਸਾਰਾ ਦਿਨ ਘੋੜੇ ਦੇ ਨਾਲ?
ਤੇ ਸਾਰਾ ਦਿਨ ਜੀ। ਪਰ ਮੈਂ ਇੱਕ ਗੱਲ ਤੁਹਾਨੂੰ ਦੱਸਦਾ, ਮੈਂ ਇਹਦੇ ਨਾਲ ਰਹਿਣ ਤੋਂ ਬਾਅਦ ਕੀ ਹੋਇਆ, ਸਾਡੇ ਇੱਥੇ ਜਿਹੜੇ ਚਲੋ ਰੋਟੀ ਪਾਣੀ ਬਣਾਉਂਦੇ ਨੇ, ਤੇ ਉਹ ਉਹਨਾਂ ਨੇ ਬਾਅਦ ਚੋਂ ਮੈਂ ਮਹਿਸੂਸ ਕੀਤਾ ਕੁਛ ਟਾਈਮ ਤੋਂ ਬਾਅਦ, ਜਿੱਦਾਂ ਹੀ ਮੇਰੀ ਗੱਡੀ ਆਉਣੀ, ਦੇਖੋ ਘੋੜਾ ਅੰਦਰ ਆ, ਜਿੱਦਾਂ ਹੁਣ ਮੈਂ ਕਿਤੇ ਸ਼ਾਮ ਨੂੰ ਨਾ ਘੋੜਾ ਉੱਥੋਂ ਅੰਦਰ ਕਰ ਦੇਣਾ, ਮੈਂ ਕਿਤੇ ਜਾਣਾ, ਜਦੋਂ ਗੱਡੀ ਆਉਣੀ, ਹਜੇ ਗੱਡੀ ਆ ਕੇ ਖੜੀ ਹੋਣੀ ਆ ਤੇ ਮੈਂ ਉਤਰਨਾ, ਇਹਨੇ ਅੰਦਰੋਂ ਹਿਣਕਣਾ ਸ਼ੁਰੂ ਕਰ ਦੇਣਾ।
ਜੀ। ਹੂੰ। ਵਾਹ,
ਉਸੇ ਵੇਲੇ ਮੈਂ ਜਾਣਾ, ਜੇ ਕਿਤੇ ਕਿਤੇ ਮੰਨ ਲਓ ਮੈਂ ਕਿਤੇ ਆ ਗਿਆ, ਜਿੱਦਾਂ ਮੈਂ ਉੱਥੇ ਬਹਿ ਗਿਆ, ਕੋਈ ਚਾਰ ਸੱਜਣ ਆ ਗਏ ਤੇ ਉੱਥੇ ਆ ਕੇ ਬੈਠਾ, ਤੇ ਇਹਨੇ ਮੇਰੀ ਆਵਾਜ਼ ਸੁਣ ਕੇ ਮੇਰੇ ਕੋਲ ਨਹੀਂ ਗਿਆ, ਇਹਨੇ ਹਿਣਕਣਾ ਸ਼ੁਰੂ ਕਰ ਦੇਣਾ। ਇਹ ਹੋਇਆ ਕਿ ਜਦੋਂ ਬੌਂਡਿੰਗ, ਜਦੋਂ ਆਪਾਂ ਇਹਨੂੰ ਖੁਦ ਕੀਤਾ,
ਬੌਂਡਿੰਗ ਹੋ ਜਾਂਦੀ, ਮਤਲਬ ਘੋੜੇ ਨੂੰ ਪਤਾ ਲੱਗ ਜਾਂਦਾ ਕਿ ਮੇਰਾ ਮਾਲਕ ਹੈ, ਇਹ ਮੇਰੀ ਸਾਂਭ ਸੰਭਾਲ ਕਰਦੇ ਆ, ਮੈਨੂੰ ਪਿਆਰ ਕਰਦੇ ਆ, ਤਾਂ ਇਹ ਬੜਾ ਵਧੀਆ ਲੱਗਦਾ ਜੀ।
ਹਾਂ ਹਾਂ ਸਾਂਭ ਸੰਭਾਲ ਕੀਤਾ, ਹਾਂ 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 ਹਾਂ
ਤੁਸੀਂ ਇੰਨਾ ਉਹਨੂੰ ਟਾਈਮ ਦਿੰਦੇ ਹੋ, ਜੋ ਤੁਸੀਂ ਘਰੋਂ ਇੱਥੇ ਫਾਰਮ ਤੇ ਐਂਟਰ ਕਰਦੇ ਹੋ, ਘੋੜਾ ਆਵਾਜ਼ ਦਿੰਦਾ ਤਾਂ ਸਮਝ ਲਓ ਵੀ ਸਭ ਕੁਝ ਮਿਲ ਜਾਂਦਾ
ਹਾਂ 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 ਵਾਹ ਜਾਂਦਾ। ਫਿਰ ਮੈਨੂੰ ਫਿਰ ਬੱਚੇ ਉੱਧਰ ਹੋਣ ਕਰਕੇ ਮੈਨੂੰ ਟਰੈਵਲਿੰਗ ਦੀ, ਮੈਂ ਲੁਧਿਆਣੇ ਦਾ ਖੈਰ ਨੂੰ ਖੁਦ ਹੀ ਲੈ ਕੇ ਗਿਆ ਸੀਗਾ, ਤੇ ਫਿਰ ਮੈਨੂੰ ਟਰੈਵਲਿੰਗ ਦੀ ਥੋੜ੍ਹੀ ਦਿੱਕਤ ਆਈ, ਜਿੱਦਾਂ ਕਿਉਂਕਿ ਮੇਰੇ ਥੋੜ੍ਹਾ ਸਪਾਈਨ ਦਾ ਆਪਰੇਸ਼ਨ ਹੋਇਆ ਆ, ਮੈਂ ਜ਼ਿਆਦਾ, ਤੇ ਫਿਰ ਮੈਂ ਇੱਕ ਮੁੰਡਾ ਮੰਗਾਇਆ ਵੀ, ਪਰ ਉਹ ਵੀ ਥੋੜ੍ਹੇ ਦਿਨ ਕੰਮ ਕੀਤੇ।
ਜੀ। ਜੀ।
ਮੈਂ ਜਦੋਂ ਫਿਰ ਬੰਦਾ ਆਪ ਕਰਨ ਲੱਗ ਪੈਂਦਾ, ਫਿਰ ਕੰਮ ਪਸੰਦ ਵੀ ਨਹੀਂ ਆਉਂਦਾ।
ਹੂੰ।
ਫਿਰ ਉਹਨੂੰ ਮੈਂ ਜਦੋਂ ਖਿੱਚਿਆ ਖੁੱਚਿਆ, ਤੇ ਨਿਆਣੇ ਤੁਹਾਨੂੰ ਪਤਾ ਕੰਮ ਕਰਕੇ ਰਾਜੀ ਨਹੀਂ, ਉਹ ਕਹਿੰਦਾ ਮੈਂ ਚੱਲਿਆ। ਮੈਂ ਕਿਹਾ ਕਾਕਾ ਹੁਣ ਜਾਓ ਚਾਹੇ ਨਾ ਜਾਓ, ਜਾਨਵਰ ਤਾਂ ਇੱਦਾਂ ਹੀ ਰੱਖਣੇ ਆ, ਹੁਣ ਜੋ ਮਰਜ਼ੀ ਹੋ ਜਾਵੇ।
ਮਤਲਬ
ਨਹੀਂ ਖਰਾਬ ਕਰਦੇ ਨਹੀਂ ਲੋਕ, ਖਰਾਬ ਕਰਦੇ ਆ ਨਾ।
ਹੈਂ, ਖਰਾਬ ਕਰ ਜਾਂਦੇ ਆ ਨਿਆਣੇ ਆ।
ਮਤਲਬ ਇਹ ਚੀਜ਼ ਆਪਣਾ ਜੇ ਗੱਲ ਕਰੀਏ, ਚਲੋ ਨਵੇਂ ਵੀ ਲੋਕ ਆਪਣੀ ਵੀਡੀਓ ਵੇਖ ਰਹੇ ਆ, ਹੁਣ ਕਰ ਰਹੇ ਸੀਗੇ ਵੀ ਆਪ ਹੱਥੀਂ ਅੰਕਲ ਹੁਣਾਂ ਨੇ ਘੋੜੇ ਨੂੰ ਦੋ ਚਾਰ ਪੰਜ ਮਹੀਨੇ ਕਹਿੰਦੇ ਪੂਰਾ ਫੁੱਲ ਟਾਈਮ ਇਹਨਾਂ ਨੇ ਦਿੱਤਾ।
ਹੈਂ।
ਤੇ ਤੁਸੀਂ ਤੇ ਚਲੋ ਬਾਹਰ ਰਹਿੰਦੇ ਹੋ ਆਪਣੀ ਡਿਊਟੀ ਕਰਕੇ, ਜੌਬ ਕਰਕੇ, ਤੇ ਵੈਸੇ ਵੀ ਤੁਸੀਂ ਸੁਨੇਹਾ ਕੋਈ ਦੇਣਾ ਚਾਹੁੰਦੇ ਹੋ ਜਿਹੜੇ ਨਵੇਂ ਭਰਾ, ਨਵੇਂ ਦੋਸਤ ਇਸ ਫੀਲਡ 'ਚ ਆਉਣਾ ਚਾਹੁੰਦੇ ਆ, ਉਹਨਾਂ ਵਾਸਤੇ ਕੀ ਕਹਿਣਾ ਚਾਹੋਗੇ?
ਸਰ ਮੈਂ ਇੱਕ ਤਾਂ ਇਹੀ ਕਹਿਣਾ ਚਾਹੂੰਗਾ ਕਿ ਜੀ ਆ ਸਾਨੂੰ ਬੜੀ ਦਿੱਕਤ, ਥੋੜ੍ਹੀ ਬੰਦਿਆਂ ਦੀ ਬਹੁਤ ਦਿੱਕਤ ਹੈ। ਇਹ ਆਉਣਗੇ, ਅਸੀਂ ਬਹੁਤ ਕਾਰੀਗਰ ਹਾਂ, ਸਭ ਕੁਝ ਕਰਦੇ ਹਾਂ, ਬਾਅਦ 'ਚ ਇਹਨਾਂ ਦੇ ਪੱਲੇ ਪੁੱਲੇ ਕੁਝ ਨਹੀਂ ਹੁੰਦਾ। ਤੁਸੀਂ ਪਹਿਲਾਂ ਆਪ ਦੀ ਸਟੱਡੀ ਕਰ ਲਓ, ਸਟੱਡੀ ਕਰਕੇ ਜੇ ਤੁਸੀਂ ਹੱਥੀਂ ਕਰ ਸਕਦੇ ਹੋ, ਫੇਰ ਰੱਖੋ, ਨਹੀਂ ਤਾਂ ਫਿਰ ਐਵੇਂ ਜੀ ਨੂੰ ਜੀ ਦੀ ਜ਼ਿੰਦਗੀ ਰੋਲਣ ਵਾਲੀ ਗੱਲ ਹੈ।
ਹੂੰ ਮਤਲਬ ਜੇ ਕੋਈ ਘੋੜਾ ਘੋੜੀ ਰੱਖਣਾ ਚਾਹੁੰਦਾ ਭਰਾ, ਉਹਨਾਂ ਨੂੰ ਇਹ ਆ ਵੀ ਆਪ ਕਰੋ, ਜੇ ਘੋੜਾ ਵੀ ਆਪ ਰੱਖਣਾ ਤਾਂ ਉਹਦੀ ਸੇਵਾ ਵੀ ਆਪ ਕਰੋ, ਬੰਦਿਆਂ ਦੇ ਸਿਰ ਤੇ ਘੋੜੇ ਨਹੀਂ
ਹੱਥੀਂ ਕਰੋ ਤਾਂ ਭਾਈ ਸਾਹਿਬ ਜ਼ਿਆਦਾ ਚੰਗਾ ਹੈ। ਹੋਰ ਸੇਵਾ ਵੀ ਆਪ ਕਰੋ, ਬੰਦਿਆਂ ਸੇ ਨਹੀਂ,
ਨਹੀਂ
ਬੰਨ੍ਹਦੇ।
ਬੰਦੇ ਰੱਖ ਲਓ।
ਨਹੀਂ ਬੰਦਿਆਂ ਸਰ
ਜਿੱਦਾਂ ਹੁਣ ਦੇਖੋ, ਹੁਣ ਹੈਲਪ ਹੈ
ਕਈ ਕੁਛ ਕਰਨਾ ਆਪ
ਨਹੀਂ, ਅਸੀਂ ਰੱਖੇ ਆ, ਹੈਲਪਰ ਰੱਖੋ ਤੁਸੀਂ।
ਬਹੁਤ ਰੱਖੇ ਆ, ਹੁਣ ਪੱਠੇ ਕੁਤਰ ਕੇ ਪਾ ਦੇਣੇ, ਦਾਣਾ ਆਪ ਸਾਹਮਣੇ ਕਰਵਾ ਕੇ ਪਵਾ ਦੇਣਾ,
ਹਾਂ,
ਹੂੰ
ਆਹ ਸਭ ਗੱਲਾਂ ਹੈਗੀਆਂ। ਪਰ ਇਹ ਨਹੀਂ ਕਿ ਤੁਸੀਂ ਮਾਲਸ਼ ਜ਼ਰੂਰ ਆਪ ਕਰੋ।
ਵੀ ਫਾਰਮ ਤੇ ਆਓ ਹੀ ਨਾ, ਘੋੜਾ ਰੱਖ ਲਿਆ ਫਾਰਮ ਤੇ ਆਓ ਹੀ ਨਾ।
ਹੁਣ ਫਰਜ਼ ਕਰੋ ਕਈਆਂ ਨੇ ਵੀਹ ਵੀਹ ਘੋੜੇ ਰੱਖੇ ਆ, ਵੀਹ ਵੀਹ ਘੋੜੇ ਰੱਖੇ ਆ, ਹੁਣ ਉਹ ਵੀਹ ਦੀ ਮਾਲਸ਼ ਥੋੜੀ ਖੁਦ ਕਰ ਸਕਦੇ।
ਹਾਂ ਨਹੀਂ ਨਹੀਂ ਹਾਂ,
ਘੱਟੋ ਘੱਟ ਦੋ ਚਾਰ ਘੋੜਿਆਂ ਦੀ ਜ਼ਰੂਰ ਕਰੋ ਕਿ ਕਦੇ ਇੱਕ ਦੀ ਕਰਤੀ, ਕਦੇ ਦੂਸਰੇ ਦੀ ਕਰਤੀ।
ਇੱਕ ਤਾਂ ਜਾਨਵਰ ਨਾਲ ਪਿਆਰ ਬਣਦਾ, ਇੱਕ ਉਹ ਬੌਂਡਿੰਗ ਬਣਦੀ ਹੈ, ਇੱਕ ਤੁਹਾਨੂੰ ਆਪਣੇ ਜਾਨਵਰ ਦੇ ਢਿੱਲ ਮੱਠ ਦਾ, ਉਹਦੇ ਰਾਜੀ ਲਿੱਸੇ ਦਾ, ਉਹਦੀ ਪ੍ਰੋਬਲਮ ਦਾ ਪਤਾ ਲੱਗਦਾ।
ਹਾਂਜੀ,
ਜੇ ਤੁਸੀਂ ਦੂਰ ਹੀ ਖੜ ਗਏ ਘੋੜੇ ਤੋਂ, ਉਹਨੂੰ ਹੱਥ ਨਹੀਂ ਲਾਉਂਗੇ, ਤੁਹਾਨੂੰ ਕਿੱਦਾਂ ਪਤਾ ਲੱਗੂ ਤੁਹਾਡੇ ਘੋੜੇ ਨੂੰ ਪ੍ਰੋਬਲਮ ਕੀ ਹੈ?
ਬਿਲਕੁਲ ਜੀ, ਬਿਲਕੁਲ। ਹਾਂਜੀ, ਬਹੁਤ ਬਹੁਤ ਬਿਲਕੁਲ ਇਹੀ ਗੱਲ ਹੈ
ਸੋ ਬੜੀ ਵਧੀਆ ਗੱਲ ਤੁਸੀਂ ਦੱਸੀ ਹੈ ਜੀ। ਤੇ ਹੋਰ ਆਪਣੇ ਕੋਲ ਟੋਟਲ ਹੁਣ ਫਾਰਮ ਤੇ ਕਿੰਨੀਆਂ ਘੋੜੀਆਂ?
ਭਾਜੀ। ਇੱਕ ਤਾਂ ਪੰਜਾਬ ਰਤਨ ਹੋ ਗਿਆ, ਦੂਜਾ ਇੱਕ ਬੱਚੀ ਹੈ ਦੀ ਰੁਦਰਿਕਾ, ਤੇ ਇੱਕ ਰੁਦਰਿਕਾ ਦੀ ਮਾਂ ਹੈ, ਉਹ ਦਾਨੇ ਦੀ ਹੈ, ਉਹ ਦੁਬਾਰਾ ਪ੍ਰੈਗਨੈਂਟ ਹੈ ਹੁਣ ਪੰਜਾਬ ਰਤਨ ਤੋਂ।
ਹੂੰ ਜੀ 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 ਫਿਰ ਇਸ ਤੋਂ ਹੀ ਜੀ
ਇੱਕ ਫਿਰ ਹੋਰ ਘੋੜੀ ਉਹ ਰਾਜ ਲక్ష్ਮੀ, ਉਹ ਹੈਗੀ ਸਪਤਾਸ਼ ਦੀ, ਉਹ ਵੀ ਪੰਜਾਬ ਰਤਨ ਤੋਂ ਪ੍ਰੈਗਨੈਂਟ ਹੈ, ਉਹ ਵੀ ਦੋ ਕੁ ਮਹੀਨੇ ਤਾਈਂ ਬੱਚਾ ਦੇਗੀ।
ਜੀ ਜੀ ਜੀ
ਤੇ ਇੱਕ ਸਾਡੇ ਕੋਲੇ ਘੋੜੀ ਹੈਗੀ ਹੈ, ਘੋੜੀ ਬਸ਼ੇਰੀ ਕਹਿ ਲਓ, ਪੰਤਾਲੀਆਂ ਕੁ ਮਹੀਨਿਆਂ ਦੀ ਹੈ, ਚਾਰ ਦੰਦ ਸ਼ੁਰੂ ਕਰਤੇ ਉਹਨੇ, ਤੇ ਉਹ ਹੈਗੀ Devraj ਦੀ, ਤੇ ਉਹਦੀ ਮਾਂ ਹੈਗੀ ਸ਼ਾਨਦਾਰ ਤੇ ਕਵੇਰੀ ਦੀ ਜੀ।
ਪਿਛੇਰੀ ਹੱਲੇ। ਹੂੰ ਚਾਰ ਦੰਦ ਸ਼ੁਰੂ ਹੈ। Devraj rania ਦੀ। ਅੱਛਾ, ਵੈਰੀ ਗੁੱਡ। ਉਹਦੀ ਮਾਂ ਦਾ ਮਤਲਬ ਸ਼ਾਨਦਾਰ ਦੀ ਹੋ ਗਈ,
ਹਾਂਜੀ, ਬਹੁਤ
ਬਹੁਤ ਸ਼ਾਨਦਾਰ ਘੋੜੀ ਹੈ,
ਸ਼ਾਨਦਾਰ ਕਵੇਰੀ ਦੀ ਬਹੁਤ ਚੰਗੀ
ਸ਼ਾਨਦਾਰ, ਬਹੁਤ ਸ਼ਾਨਦਾਰ
ਤਿੰਨੇ ਬਹੁਤ ਵਧੀਆ, ਪਰ ਉਹ ਥੋੜੀ ਮਜ਼ਬੂਤੀ ਬਹੁਤ ਆ ਉਹਦੀ, ਬੀਲ ਡਾਲ।
ਜੀ। ਮਤਲਬ ਪਿਓ ਵੱਲੋਂ ਨਹੀਂ, ਬਹੁਤ ਭਾਰੀ ਹੈ ਜੀ, ਬਹੁਤ ਚੰਗੀ ਹੈ।
ਹਾਂ, ਕਿਉਂਕਿ ਸ਼ਾਨਦਾਰ ਖੁਦ ਵੀ ਮਤਲਬ ਕਿ ਦੇਖੋ ਬੜਾ।
ਜਿਵੇਂ ਆਪਣਾ ਘੋੜਾ ਬਹੁਤ ਚੰਗਾ ਹੈ ਜੀ, ਪੰਜਾਬ ਰਤਨ, ਇਹਦੀ ਭੈਣ ਹੀ ਹੋ ਗਈ ਪਿਓ ਵੱਲੋਂ।
ਹਾਂਜੀ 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 ਐਨ ਹੋ ਗਈ, ਕਿਉਂਕਿ ਉਧਰੋਂ
ਭੈਣ ਹੀ ਆ ਜੀ। ਹਾਂਜੀ, ਇਹ ਤਾਂ ਇਹ ਅਸੀਂ ਬਾਹਰੋਂ ਮੀਟ ਕਰਵਾਈ ਹੈ ਫਿਲਹਾਲ, ਬਾਬਾ ਸੁੱਖ ਰੱਖੇ ਕਨਫਰਮ ਵੀ ਹੋ ਜਾਏਗੀ। ਨਵਾਬ ਤੋਂ ਰਤਨਾਕਰ ਦਾ ਹੈਗਾ ਆਪਣੇ ਬਾਈ ਇੰਦਰਜੀਤ ਗਰੇਵਾਲ ਤੇ ਰਜਿੰਦਰ ਗਰੇਵਾਲ ਜੀ ਕੋਲ, ਆਸੀ ਕਲਾ ਵਾਲੇ।
ਰਤਨਾਕਰ ਦਾ ਬੱਚਾ ਜੀ ਨਵਾਬ, ਆਸੀ ਕਲਾ ਪਿੰਡ ਤੋਂ ਜੀ, ਬਾਈ ਅੰਦਰ ਹੋਣਾ ਵਾਲਾ, ਬਹੁਤ ਚੰਗਾ ਘੋੜਾ ਜੀ ਨਵਾਬ, ਉਸ ਤੋਂ ਗੱਬਨ।
ਹਾਂਜੀ, ਬਹੁਤ ਵਧੀਆ ਬੰਦੇ ਨੇ ਉਹ ਵੀ। ਹਾਂਜੀ, ਉਹ ਕਰਾਈ ਹੈ, ਬੜਾ ਵਧੀਆ ਮੇਲ ਬਣ ਜਾਂਦਾ ਆਲੀਸ਼ਾਨ ਤੇ ਰਤਨਾਕਰ ਨਾਲ ਜੀ।
ਕਿਉਂਕਿ ਇਹ ਇਹ ਆਪਣੇ ਪੰਜਾਬ ਰਤਨ ਦੇ ਬਹੁਤ ਲਾਗੇ ਸੀ, ਕਿਉਂਕਿ ਪੇ ਸੇਮ ਉਧਰੋਂ
ਨਹੀਂ ਨਹੀਂ, ਉਹ ਤਾਂ ਨਹੀਂ ਗੱਲ ਤੁਸੀਂ ਭੈਣ
ਮਾਂ ਨਾਲ ਹੀ ਬਣ।
ਬਹੁਤ ਇਨ ਬਰੀਡਿੰਗ ਬਹੁਤ ਜ਼ਿਆਦਾ, ਇਹ ਕਰਨੀ ਨਹੀਂ ਚਾਹੀਦੀ।
ਬਣਾ ਲਿਓ, ਪਰ ਇਹ ਜ਼ਰੂਰੀ ਹੈ। ਰਤਨਾਕਰ ਬਲੱਡ ਲਾਈਨ ਵੀ ਬਹੁਤ ਵਧੀਆ ਹੈ।
ਹਾਂ ਹਾਂ,
ਨਹੀਂ ਨਹੀਂ ਭਾਈ ਜੀ, ਬਹੁਤ ਜ਼ਿਆਦਾ, ਬਹੁਤ ਸੋਹਣਾ ਘੋੜਾ।
ਸੋ ਜਿਵੇਂ ਤੁਸੀਂ ਆ Devraj ਵਾਲੀ ਬੱਚੀ ਨੂੰ ਮਿਲਾਇਆ ਤਾਂ ਬਹੁਤ ਚੰਗਾ ਰਿਜ਼ਲਟ ਆਊਗਾ।
ਬਿਲਕੁਲ ਜੀ, ਬਿਲਕੁਲ
ਸੋ ਬਹੁਤ ਚੰਗਾ ਲੱਗਾ ਜੀ ਗੱਲਬਾਤ ਕਰਕੇ। ਤੇ ਇੱਕ ਜੀ ਤੁਸੀਂ ਮੈਨੂੰ ਇਹ ਫੈਸਿਲਿਟੀ ਦੱਸਿਓ ਵੀ ਜਿੱਦਾਂ ਹੁਣ ਆਪਣੀ ਵੀਡੀਓ ਪੂਰੇ ਇੰਡੀਆ 'ਚ ਲੋਕਾਂ ਨੇ ਦੇਖਣੀ ਹੈ ਤੇ ਦੂਰੋਂ ਵੀ ਘੋੜੀਆਂ ਲੈ ਕੇ ਆਪਣੇ ਕੋਲ ਆਉਣਗੇ, ਆਪਣੇ ਕੋਲ ਘੋੜੀਆਂ ਰੱਖਣ ਵਾਸਤੇ ਸਟੇਬਲਸ ਜਾਂ ਹੋਰ ਅਰੇਂਜਮੈਂਟਸ?
ਬਿਲਕੁਲ ਬਾਈ ਜੀ, ਸਟੇਬਲ ਸਟੇਬਲ ਹੈਗੇ ਹੈ ਬਿਲਕੁਲ, ਸਾਡੇ ਕੋਲੇ ਸਟੇਬਲ ਹੈ ਬਿਲਕੁਲ, ਕੈਮਰੇ ਲੱਗੇ ਹੋਏ ਉਹਨਾਂ ਸਟੇਬਲਸ 'ਚ।
ਅੱਛਾ
ਇਹ ਨਹੀਂ ਕਿ ਕਿਸੇ ਦੀ ਘੋੜੀ ਆਈ ਹੈ ਤੇ ਉਹ ਮਤਲਬ ਸਾਡੀ ਨਿਗਾਹ ਤੋਂ ਦੂਰ ਰੱਖਾਂਗੇ।
ਜੀ
ਸਾਰੇ ਚੌਵੀ ਆਰ ਸੀਸੀਟੀਵੀ ਸਰਵੇਲੈਂਸ 'ਚ ਨੇ ਸਾਰੇ ਸਟੇਬਲਸ।
ਜੀ ਜੀ
ਅਸੀਂ ਪਹਿਲਾਂ ਹੀ ਇਸ ਹਿਸਾਬ ਨਾਲ ਬਣਾਏ। ਦੇਖੋ, ਘੋੜਾ ਵੱਡਾ ਆ, ਘੋੜੀਆਂ ਆਉਣਗੀਆਂ ਹੀ ਆਉਣਗੀਆਂ, ਦੂਰੋਂ ਆਉਂਦੀਆਂ ਵੀ ਹੈ, ਤੁਹਾਡੇ ਸਾਹਮਣੇ ਦਿੱਲੀੋਂ ਆਈ ਵੀ ਹੈ ਜੀ।
ਆਉਣਗੀਆਂ ਜੀ, ਆਉਂਦੀਆਂ ਵੀ ਨੇ, ਆ ਹੀ ਰਹੀਆਂ ਜੀ।
ਸੋ ਬਿਲਕੁਲ ਸਟੇਬਲਸ ਹੈਗੇ ਆ ਤੇ ਸਟੇਬਲਿੰਗ ਦੀ ਫੈਸਿਲਿਟੀ ਵੀ ਹੈ, ਡਾਕਟਰੀ ਫੈਸਿਲਿਟੀ ਵੀ।
ਵਧੀਆ ਫੈਸਿਲਿਟੀ ਹੈ, ਡਾਕਟਰ ਦੀ ਫੈਸਿਲਿਟੀ ਵੀ ਹੈ।
ਨਹੀਂ, ਬੰਦੇ ਵੀ ਨਾਲ ਆਣ ਉਹਨੂੰ, ਜਿੱਦਾਂ ਕਿਸੇ ਨੇ ਕੋਈ ਬੰਦਾ ਵੀ ਹੁਣ ਘੋੜੀਆਂ
ਬੰਦੇ ਆਣ ਜੀ
ਜੇ ਕਿਸੇ ਨੇ ਦੂਰੋਂ ਆਉਣ ਵਾਸਤੇ ਰਹਿਣਾ ਹੁੰਦਾ ਹੈ।
ਨਾਲ ਬੰਦੇ ਆਉਂਦੇ ਨੇ,
ਬਿਲਕੁਲ। ਦੇਖੋ ਹੁਣ ਆਂਦੇ ਹੁਣ ਦਿੱਲੀ ਵਾਲੇ ਬਾਈ ਆਏ ਵੇ ਆਪਣੇ ਹਰਿਆਣੇ ਦੇ, ਦਿੱਲੀੋਂ ਨੇੜਿਓਂ, ਉਹ ਅਗਲਿਆਂ ਨੇ ਰਹਿਣਾ ਵੀ ਆ ਦੋ ਤਿੰਨ ਦਿਨ, ਅਗਲਿਆਂ ਦੇ ਬਿਲਕੁਲ ਆਪਣਾ ਅਗਲਿਆਂ ਦੀ ਵਿਵਸਥਾ
ਜੀ ਜੀ
ਰਹਿਣ ਦਾ ਇੰਤਜ਼ਾਮ, ਰੋਟੀ ਪਾਣੀ ਉਹ ਉਹਦਾ ਚਲੋ
ਹੈ, ਰੋਟੀ ਪਾਣੀ ਉਹ ਤਾਂ ਚਲੋ ਇਹ ਤਾਂ ਆਪਣਾ ਪੰਜਾਬੀਆਂ ਦਾ ਹੈ,
ਹਾਂ, ਨਹੀਂ
ਸ਼ਿਸ਼ਟਾਚਾਰ
ਆਪਾਂ ਨੂੰ
ਜ਼ਰੂਰੀ ਹੈ। ਨਹੀਂ ਚਲੋ
ਆ।
ਹੋਣਾ ਹੀ ਹੈ।
ਫਾਰਮ ਤੇ ਫਿਰ ਵੀ ਜਿਹਨੇ ਆਉਣਾ ਉਹ ਉਹਦਾ ਪੁੱਛਣ ਦਾ ਬਣਦਾ ਵੀ ਹੈ ਵੀ ਅਸੀਂ ਘੋੜੀ ਲੈ ਕੇ ਜਾਵਾਂਗੇ, ਸਾਡੀ ਘੋੜੀ ਨੂੰ
ਹਾਂਜੀ ਹਾਂਜੀ ਹਾਂ,
ਬਿਲਕੁਲ ਜੀ ਬਿਲਕੁਲ।
ਰੱਖਣ ਵਾਸਤੇ ਜਾਂ ਬੰਦਿਆਂ ਦੇ ਰੱਖਣ ਵਾਸਤੇ ਜਗ੍ਹਾ। ਤਾਂ ਉਹ ਬਹੁਤ ਵਧੀਆ ਜੀ, ਫਾਰਮ ਬਹੁਤ ਵੱਡਾ, ਮੈਂ ਦੋਸਤਾਂ ਨੂੰ ਨਾਲ ਨਾਲ ਦਿਖਾ ਰਿਹਾ ਕਿ ਇੱਥੇ ਕੋਈ ਪ੍ਰੋਬਲਮ ਨਹੀਂ, ਤੁਸੀਂ ਆਪਣੀ ਘੋੜੀ ਲਿਆਓ, ਦੋ ਚਾਰ ਦਿਨ ਰਹਿ ਕੇ ਘੋੜੀ ਮੇਟ ਕਰਾ ਕੇ ਆਰਾਮ ਨਾਲ ਜਾ ਸਕਦੇ ਆ। ਤੇ ਜੁੜੇ ਰਹੋ ਜੀ ਮੇਰੇ ਪੇਜ Gurdev Photographics ਨਾਲ ਤੇ ਮੇਰੇ ਪੇਜ ਸ਼ਾਹੀ ਸਵਾਰੀ ਦੇ ਸ਼ੌਕੀਨ ਨਾਲ। ਤੁਸੀਂ ਕਈ ਸਾਲਾਂ ਤੋਂ ਮੇਰੇ ਪੇਜ ਦੇਖ ਰਹੇ ਹੋ, ਤੁਹਾਡਾ ਸਾਰਿਆਂ ਦਾ ਬਹੁਤ ਧੰਨਵਾਦ। ਇਸੇ ਤਰ੍ਹਾਂ ਹੀ ਰੋਜ਼ ਨਵੇਂ-ਨਵੇਂ ਘੋੜੇ ਲੈ ਕੇ ਆਉਂਦੇ ਰਵਾਂਗੇ, ਦੇਖਦੇ ਰਹੋ, ਫਿਰ ਮਿਲਾਂਗੇ। ਧੰਨਵਾਦ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।